ਹੋਰ ਕੀ ਹਾਲ ਆ ਜੱਟੋ? ਹਾਂਜੀ, ਕਿਹੜਾ ਵਿਸ਼ਾ ਲੱਭੀਏ ਅੱਜ ਕੋਈ? ਵਿਸ਼ਾ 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 ਅੱਜ ਕੱਲ੍ਹ ਕਿ ਕਿਹੜੀ ਚੀਜ਼ ਦਾ ਜ਼ਿਆਦਾ ਰੌਲਾ ਪੈਂਦਾ, ਜਿਹਦਾ ਜ਼ਿਆਦਾ ਪਵੇ। ਮੈਂ ਕਈ ਵਾਰੀ ਜਿੱਧਰ ਜ਼ਿਆਦਾ ਹੋਣ ਮੈਂ ਉੱਧਰ ਨਹੀਂ ਹੁੰਦਾ, ਤਾਂ ਮੈਂ ਥੋੜ੍ਹੇ ਵਾਲੇ ਬੰਨੇ ਹੁੰਦਾ ਹੁੰਦਾ। ਵਿਸ਼ਾ ਇੱਕ ਅੱਜ ਕੱਲ੍ਹ ਸੁਣ ਰਹੇ ਜਿਹੜੀ ਆ ਧਰਤੀ ਆਪਣੀ ਉਪਜਾਊ ਧਰਤੀ ਖਤਮ ਹੋ ਰਹੀ ਹੈ, ਇਹਦੇ ਬਾਰੇ ਗੱਲ ਚੱਲਣ ਰਹੀ ਆ ਵੀ ਉਪਜਾਊ ਧਰਤੀ ਖਤਮ ਹੋ ਰਹੀ ਆ ਤੇ ਇਹਦਾ ਸੋਚਣਾ ਚਾਹੀਦਾ ਕੁਛ, ਬਿਲਕੁਲ ਸੋਚਣਾ ਚਾਹੀਦਾ ਜੀ। ਆਪਾਂ ਨੂੰ ਵੀ, ਆਪਾਂ ਵੀ ਖਾਵਾਂਗੇ ਤੇ ਬਚਾਂਗੇ। ਜਦੋਂ ਖਾਣ ਵਾਲੀ ਧਰਤੀ ਉਪਜਾਊ ਹੀ ਆਪਾਂ ਖਤਮ ਕਰ ਲਈ ਤੇ ਫਿਰ ਇਸ ਕਰਕੇ ਇਹ ਮੁੱਦੇ ਦੇ ਉੱਤੇ ਬੜਾ ਰੌਲਾ ਪੈਣ ਡਿਆ ਵਾ ਵੀ ਸੜਕਾਂ ਦਾ, ਜਿਹੜੇ ਹਾਈਵੇ ਕੱਢਣ ਦਾ, ਯੇ ਵੋ, ਸਾਰੀ ਜਨਤਾ ਦਾ ਇੱਧਰ ਹੀ ਧਿਆਨ ਲੱਗਾ ਕਿ ਸੜਕਾਂ ਹਾਈਵੇ ਬਣ ਗਈਆਂ, ਐਡੇ ਵੱਡੇ ਸੜਕ ਬਣ ਗਏ, ਇੰਨੀ ਏਕੜ ਜ਼ਮੀਨ ਆ ਗਈ ਵਿੱਚ, ਇੰਨੇ ਉਹ ਹੋ ਗਿਆ, ਲਾ ਲਓ ਧਰਨੇ, ਵੇਖੀ ਜਾਊ। ਹੂੰ ਚਲੋ ਜੀ, ਡਾਂਗ ਸੋਟਾ, ਪੁਲਿਸ ਪੁਲਿਸ ਲਾਠੀ ਚਾਰਜ, ਯੇ ਵੋ। ਤੇ ਹੁਣ ਅੱਜ ਇੱਕ ਗੱਲ ਮੈਂ ਹੋਰ ਵੇਖਣ ਡਿਆ ਸੀ ਯਾਰ, ਚਾਰ ਭਰਾ, ਚਾਰ ਕਿੱਲੇ, ਚਾਰ ਕੋਠੀਆਂ। ਹੁਣ ਆ ਗਈ ਨਾ ਕਹਾਣੀ, ਆਉਣ ਲੱਗੀ ਜੇ ਸੂਤਰ। ਤੁਸੀਂ ਇੱਕ ਥਾਂ ਤੇ ਟਿਕੇ ਜੇ ਨਾ, ਸੜਕਾਂ ਬਣ ਗਈਆਂ, ਖਾਵਾਂਗੇ ਕੀ? ਸੜਕਾਂ ਥੋੜ੍ਹੀ ਖਾ ਲਾਂਗੇ। ਗੱਲ ਸਾਡੀ ਸਹੀ ਆ, ਮੰਨਣ ਯੋਗ ਆ। ਖਾਵਾਂਗੇ ਕੀ? ਸੜਕਾਂ ਵੀ ਜ਼ਰੂਰੀ ਆ। ਹੁਣ ਸੜਕਾਂ ਤੋਂ ਬਿਨਾਂ ਕਾਹਦਾ ਆਪਣਾ ਸੂਤਰ ਆ? ਸੜਕਾਂ ਨਹੀਂ ਤੇ ਫਿਰ ਤਰੱਕੀ ਕਿੱਥੋਂ ਆਉਣੀ ਹੈ ਵੀਰ? ਤਰੱਕੀ ਸੜਕਾਂ ਨਾਲ ਆਉਣੀ ਆ। ਸੜਕ ਸੜਕਾਂ ਖੁੱਲੀਆਂ ਡੁੱਲੀਆਂ ਵੱਡੀਆਂ, ਹਾਈਵੇ, ਕੋਈ ਐਕਸੀਡੈਂਟ ਹੀ ਨਹੀਂ, ਮੌਤਾਂ ਦਾ ਬਚਾਅ, ਮੌਤਾਂ ਦਾ ਬਚਾਅ ਹੋ ਜਾਊਗਾ। ਆਵੇ ਹੁਣ ਆਰਾਮ ਨਾਲ ਜਾਣ ਦੇ, ਹੱਥ ਛੱਡੇ ਗੱਡੀ ਦੇ, ਆਵੇ ਗੱਡੀ ਜਾਣ ਡਈ, ਹੱਥ ਛੱਡੇ, ਉਧਰਲੇ ਉਧਰ ਜਾਂਦੇ ਆ, ਇੱਧਰ ਦੇ ਅਸੀਂ ਇੱਧਰ ਤੁਰੇ ਜਾਂਦੇ ਆ। ਵਾਧੂ ਜਗ੍ਹਾ, ਕੋਈ ਏਡੀ ਵੀ ਨਹੀਂ ਗੱਲ। ਸੜਕਾਂ ਦੇ ਨਾਲ ਨਹੀਂ ਇੰਨਾ ਫਰਕ ਪੈ ਸਕਦਾ ਜਿੰਨਾ ਤੁਸੀਂ ਫਰਕ ਮੈਂ ਹੁਣ ਤੁਹਾਡਾ ਮੈਂ ਕੱਢਣ ਲੱਗਾ ਵਾਂ। ਸਾਰੇ ਇੱਕੇ ਦੁਆਲੇ ਹੋਏ ਆ ਆਪਾਂ, ਸੜਕਾਂ ਵਾਲਿਆਂ ਦੇ ਦੁਆਲੇ ਹੋ ਗਏ ਇਕੱਲੇ। ਠੀਕ ਹੈ, ਅਸੀਂ ਉਹ ਗੱਲ ਤੋਂ ਤੇ ਮੁੱਕਰਦੇ ਨਹੀਂ ਵੀ ਧਰਤੀ ਸਾਡੀ ਉਪਜਾਊ ਖਤਮ ਨਹੀਂ ਹੋਣੀ ਚਾਹੀਦੀ, ਇਹ ਗੱਲ ਬਿਲਕੁਲ ਸਹੀ ਆ। ਹੁਣ ਗੱਲ ਆਈਏ ਆਪਾਂ ਇੱਧਰ, ਹਾਂ ਲੈ ਹੋਰ ਬਣ ਗਈ ਗੱਲ। ਸਵੇਰੇ ਮੈਂ ਜਾਣਾ ਬਾਬਾ ਬੁੱਢੇ ਸਾਹਿਬ, ਜੇ ਆਪਾਂ ਜਾਂਦੇ ਆ, ਸਾਰੀ ਸੰਗਤ ਆਉਂਦੀ, ਤੁਹਾਨੂੰ ਵੀ ਪਤਾ। ਵੇਖੋ ਬਾਬਾ ਬੁੱਢਾ ਸਾਹਿਬ। ਹਾਂ ਵੀਰੇ, ਲੋਕਲ ਚ ਬਾਲ ਤੋਂ ਆਪਾਂ। ਤੇ ਇਸ ਵੇਲੇ ਸਭ ਤੋਂ ਵੱਡੀ ਸਪੀਡ ਜਿਹੜੀ ਫੜੀ ਹੈ ਨਾ ਉਪਜਾਊ ਧਰਤੀ ਖਤਮ ਕਰਨ ਦੀ, ਸਾਡੇ ਝਬਾਲ ਵਾਲਿਆਂ ਮੈਨੂੰ ਲੱਗਦਾ ਜ਼ਿਆਦਾ ਫੜ ਲਈ ਹੈ। ਬਾਬਾ ਬੁੱਢਾ ਗੇਟ ਤੋਂ ਲੈ ਕੇ ਬਾਬਾ ਬੁੱਢਾ ਸਾਹਿਬ ਤੱਕ ਦੋ ਕਿਲੋਮੀਟਰ ਦਾ ਰਸਤਾ, ਉਧਰ ਉਧਰ ਪਤਾ ਹੀ ਨਹੀਂ ਕਿੰਨੀ ਕੁ ਜ਼ਮੀਨ ਖਿੱਚੀ ਤੁਰੀ ਆਉਂਦੇ, ਕਲੋਨੀ ਦੇ ਕਲੋਨੀ, ਕਲੋਨੀ ਦੇ ਕਲੋਨੀ ਕੱਟੀ ਆਉਂਦੇ। ਮੈਂ ਤੁਹਾਨੂੰ ਇੰਨੀ ਕੁ ਜਗ੍ਹਾ ਦੀ, ਉਹ ਤੁਸੀਂ ਪਤਾ ਨਹੀਂ ਕਿੰਨੇ ਏਕੜ ਆਖ ਦਿੰਦੇ ਸੜਕਾਂ ਜਾ ਗਈ। ਆਪਾਂ ਇੰਨੀ ਕੁ ਜਗ੍ਹਾ, ਇੰਨੀ ਕੁ ਗੱਲ ਕਰਨ ਲੱਗਾ, ਇਹ ਪੰਜਾਬ ਤੇ ਬੜਾ ਵੱਡਾ, ਇੰਨੀ ਕੁ ਗੱਲ ਕਰਨ ਲੱਗਾ ਮੈਂ ਤੁਹਾਡੇ ਨਾਲ। ਇੱਥੇ ਸਰਦਾਰ ਜੀ ਮੈਨੂੰ ਲੱਗਦਾ ਨਹੀਂ ਵੀ ਸਾਲ ਜਾਂ ਦੋ ਸਾਲਾਂ ਦੇ ਵਿੱਚ ਵਿੱਚ ਆ ਪੰਜ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪੰਜ ਸੱਤ ਸੌ ਕਿੱਲਾ ਹੀ ਮੈਨੂੰ ਲੱਗਦਾ ਝੰਬ ਦੇਣਾ ਹੀ, ਝੰਬ ਦੇਣਾ, ਮਤਲਬ ਝੰਬ ਦੇਣਾ ਵਾ, ਖਤਮ ਕਰ ਦੇਣਾ ਵਾ ਉਪਜਾਊ ਧਰਤੀ। ਅਸੀਂ ਝਬਾਲ ਦੇ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੀ ਬਾਬਾ ਬੁੱਢਾ ਸਾਹਿਬ ਦੇ ਗੇਟ ਤੋਂ ਬਾਬਾ ਬੁੱਢਾ ਸਾਹਿਬ ਨੂੰ ਕਿਤੇ ਜਾ ਕੇ ਵੇਖੋ, ਰਸਤੇ 'ਚ ਕਿੰਨੀ ਸਪੀਡ, ਮੇਰੇ ਹਿਸਾਬ ਨਾਲ ਪੂਰੇ ਪੰਜਾਬ 'ਚ ਇੱਕ ਨੰਬਰ ਤੇ ਸਪੀਡ ਤੇ ਇਹ ਇੱਥੇ ਕੰਮ ਚੱਲਣ ਡਿਆ, ਕਿਤੇ ਨਹੀਂ ਚੱਲਣ ਡਿਆ ਕਲੋਨੀਆਂ ਜਿੰਨਾ ਜਿੰਨੀ ਸਪੀਡ ਦਾ ਹੋ ਯਾਰ। ਇੱਧਰ ਉੱਧਰ ਜ਼ਮੀਨ ਖਤਮ ਕਰਤੀ ਸਾਰੀ, ਪਾਣੀ ਕਲੋਨੀਆਂ ਗਈਆਂ ਤੇ ਬਸ ਅੱਗੇ ਤਿੰਨ ਦੁਕਾਨਾਂ, ਇੱਕ ਗੇਟ ਦੇ ਪਿੱਛੇ ਕੋਠੀ, ਚਾਰ ਦੁਕਾਨਾਂ, ਇੱਕ ਗੇਟ ਥੱਲੇ ਸ਼ੈੱਡ ਉੱਤੇ ਕੋਠੀ, ਪਿੱਛੇ ਪਲਾਟ ਐਰਾ ਵਗੈਰਾ, ਮੁੜ ਕੇ ਗੁੱਜਰ ਸਾਰੇ ਉੱਥੇ ਘਾਹ ਹੀ ਆ, ਘਾਹ ਹੀ ਹੋਣਾ ਪਲਾਟਾਂ 'ਚ, ਬਾਅਦ 'ਚ ਗੁੱਜਰ ਆਉਣੇ ਆ, ਆਪਾਂ ਗੁੱਜਰਾਂ ਨਾਲ ਵੀ ਲੜਨਾ, ਆਪਾਂ ਗੁੱਜਰਾਂ ਨਾਲ ਵੀ ਲੜਨਾ ਮੁੜ ਕੇ ਵੀਰ। ਮਤਲਬ ਕਹਿਣ ਦਾ ਭਾਵ ਵੀ ਇਹ ਜਿਹੜੀ ਆਪਾਂ ਮੰਨ ਲਈਏ ਆ ਸਾਲ ਦੋ ਸਾਲ 'ਚ ਜਿਹੜੀ ਪੰਜ ਸੱਤ ਸੌ ਕਿੱਲਾ ਜ਼ਮੀਨ ਆ ਨਾ, ਜੇ ਕੋਈ ਤਰੀਕੇ ਨਾਲ ਕੋਈ ਬਿਲਡਰ ਆ, ਕੋਈ ਵੱਡੇ ਵੱਡੇ ਜਿਹੜੇ ਹੁੰਦੇ ਆ ਸਿਆਣੇ, ਜਿਹੜੇ ਤਾਂਹ ਨੂੰ ਖੜਦੇ ਬਿਲਡਿੰਗਾਂ ਨੂੰ, ਠਾਹ ਨੂੰ ਘੱਟ ਜਾਂਦੇ ਆ, ਤਾਂਹ ਨੂੰ ਜਾਂਦੇ ਜ਼ਿਆਦਾ, ਉਹ ਬੰਦੇ ਆਉਣ ਸਿਆਣੇ ਸਮਝਾਉਣ ਵੀ ਪੰਜ ਸੌ ਕਿੱਲੇ ਦੀ ਲੋੜ ਹੀ ਨਹੀਂ। ਆਪਾਂ ਜੋ ਪੰਜ ਸੌ ਕਿੱਲੇ 'ਚ ਬਣਨਾ ਉਹ ਆਪਾਂ ਪਹਿਲੀ ਗੱਲ ਪੰਜਾਂ ਕਿੱਲਿਆਂ 'ਚ ਹੀ ਬਣਾ ਦੇਣਾ, ਪੰਜਾਹ ਲਾ ਲਓ, ਪੰਜਾਹ ਕਿੱਲਿਆਂ 'ਚ ਬਣਾ ਦਿੰਦੇ, ਚਲੋ ਹੋਰ ਦੱਸੋ, ਪੰਜ ਸੌ ਕਿੱਲਾ ਖਰਾਬ ਕਰਨ ਨਾਲੋਂ ਪੰਜਾਹ ਕਿੱਲੇ ਕਰ ਲਈਏ ਤੇ ਫਿਰ ਬਾਨੀ ਬੜੀ ਵਧੀਆ ਚੀਜ਼। ਚਲੋ ਇੱਕ ਉਹ ਇੱਕ ਤੇ ਕਹਾਣੀ ਆ ਹੋ ਗਈ ਨਾ, ਟੋਟਲੀ ਆਲ ਰਾਊਂਡ ਲਾਓ ਪੂਰੇ ਪੰਜਾਬ ਦੀਆਂ। ਗੁਰੂ ਜੀ ਜ਼ਮੀਨ ਤੇ ਆਪਾਂ ਖਤਮ ਕਰਨਾ, ਲੜੀ ਆਪਾਂ ਸੜਕਾਂ ਵਾਲਿਆਂ ਨਾਲ ਜਾਂਦੇ ਆ ਹੈ। ਹਾਂਜੀ, ਸੜਕਾਂ ਨਾਲੋਂ ਆਪਾਂ ਜ਼ਿਆਦਾ ਕੰਮ ਖਰਾਬ ਕਰਨੇ ਆ। ਕਲੋਨੀ ਵਾਲਿਓ ਜੋੜ ਦੋ ਭਿੱਖੀਵਿੰਡ ਨੂੰ ਪਹੂਵਿੰਡ, ਜੋੜ ਦੋ ਭਿੱਖੀਵਿੰਡ ਤੋਂ ਸਿੰਘਪੁਰਾ, ਸੁਰਸੇ ਕੀ ਜੋੜ ਦੋਗੇ, ਝਬਾਲ ਵੀ ਜੋੜ ਦੋ, ਭਿੱਖੀਵਿੰਡ, ਸਾਰਾ ਅੰਮ੍ਰਿਤਸਰ ਇੱਕ ਹੀ ਕਰ ਦਈਏ ਆਪਾਂ। ਮੈਂ ਦਿੰਦਾ ਹੈ, ਕਰ ਦੋ ਕਰ ਦੋ ਛੇਤੀ ਛੇਤੀ। ਉਪਜਾਊ ਧਰਤੀ ਤੇ ਆਪਾਂ ਖਤਮ ਕਰਨੇ ਆ, ਲੜੀ ਆਪਾਂ ਸੜਕਾਂ ਵਾਲਿਆਂ ਨੇ ਜਾਂਦੇ। ਮੈਂ ਤਾਂ ਨਾ ਸੜਕਾਂ ਹੋਰ ਵੱਡੀਆਂ ਕਰੋ, ਉਹ ਹੋਰ ਵੱਡੀਆਂ, ਜਿੱਥੇ ਆ ਤੁਸੀਂ ਰੋਕਣ ਜਾਂਦੇ, ਮੈਂ ਨਾ ਭਰਾਵਾ ਹੋਰ ਵੱਡੀ ਕਰ ਜਿਹੜਾ ਆਹ ਹੁਣ ਜਾਣ ਡਏ ਆ, ਆਹ ਸੜਕ ਤੇ ਹੀ ਜਾਣ ਡਏ ਆ, ਆ ਵਨ ਵੇ ਉੱਧਰ ਵੀ ਬਣੀ ਇੱਧਰ ਬਣੀ। ਮੈਂ ਤਾਂ ਨਾ ਐਡੀ ਪਰਾਂ ਨੂੰ ਹੋਰ ਮਾਸਾ ਕਰੋ ਤੇ ਐਡੀ ਹੋਰ ਪਰਾਂ ਨੂੰ ਕਰੋ, ਇੱਥੇ ਵੀ ਕਰੋ, ਸੌਖੇ ਜਾਈਏ।
ਐ ਉਹ ਬਾਹਰਲੇ ਦੇਸ਼ਾਂ ਨੂੰ ਲਾਈਨਾਂ ਆਈਆਂ ਖਿੱਚੋ ਚਿੱਟੀਆਂ ਲੀਕਾਂ ਵੇਚਦੀ, ਕੱਲੀ ਕੱਲੀ ਗੱਡੀ ਲਾਈਨ 'ਚ ਜਾਵੇ, ਦਸ ਦਸ ਗੱਡੀਆਂ ਇੱਕ ਵਾਰ ਜਾਣ, ਕੋਈ ਗੱਲ ਨਹੀਂ ਹੋਣੀ, ਕੋਈ ਮੁਸ਼ਕਲ ਨਹੀਂ ਆਉਣੀ। ਤਰੱਕੀ ਆ, ਇਹੋ ਤੇ ਤਰੱਕੀ ਹੁੰਦੀ ਆ। ਜੇ ਆਪਾਂ ਹੋਰ ਹੀ ਲੜਾਈਆਂ ਲੜਨ ਨੂੰ ਤਿਆਰ ਹੋ ਜੰਨੇ ਆ। ਚਲੋ ਹੁਣ ਆਪਾਂ ਇਹ ਵੀ ਗੱਲ ਕਰੀਏ ਤੇ ਹੁਣ ਆਪਾਂ ਗੱਲ ਹੀ ਉਹਨਾਂ ਨਾਲ ਕਰੀਏ ਜਿਹੜਾ ਜ਼ਿਆਦਾ ਰੌਲਾ ਪਾਉਂਦੇ, ਜਿਹੜੇ ਜ਼ਿਆਦੇ ਆਂਦੇ ਵੀ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅੱਗੇ ਆਗੂ ਤੇ ਉਹੀ ਹੁੰਦੇ ਆ ਸਰਦਾਰ ਸਾਹਿਬ, ਬੜੇ ਬੜੇ ਫਾਰਮ ਹਾਊਸ, ਬੜੇ ਬੜੇ ਸਰਦਾਰ ਸਾਹਿਬ ਫਾਰਮ ਹਾਊਸ, ਫਲਾਣਾ ਸੰਧੂ ਸਾਹਿਬ, ਫਲਾਣਾ ਐ ਤੇ ਫਲਾਣਾ ਔ, ਚਾਰ ਕਿੱਲੇ ਚਾਰ ਕੋਠੀਆਂ, ਚਾਰ ਭਰਾ, ਦੋ ਭਰਾ ਦੋ ਕਿੱਲੇ ਦੋ ਕੋਠੀਆਂ, ਪੰਜ ਭਰਾ ਪੰਜ ਕਿੱਲੇ ਪੰਜ ਕੋਠੀਆਂ। ਉਹਨਾਂ ਨਾਲ ਕਰੀਏ ਇਹ ਗੱਲ ਪਹਿਲਾਂ ਕਰਾ। ਚਲੋ ਆਪਾਂ ਜ਼ਿਆਦਾ ਨਾ ਕਰੀਏ, ਆਪਾਂ ਚੌਂ ਨਾ ਕਰੀਏ ਪਹਿਲਾਂ ਗੱਲ, ਜਿਹੜੇ ਜ਼ਿਆਦੇ ਅੱਜ ਕੱਲ੍ਹ ਛਾਏ ਪਏ ਸਾਰੇ ਬੜੀਆਂ। ਆਪਾਂ ਫਿਰ ਮੇਰੇ ਵਰਗਾ ਕੋਈ ਉੱਥੇ ਗਿਆ ਹੁੰਦਾ ਸੀ ਵੀਡੀਓ ਕਰਨ, ਉਹ ਡਰੋਨ ਨਾਲ ਸਗੋਂ ਉੱਚੀਆਂ ਉੱਚੀਆਂ ਕਰ ਕਰ ਵਿਖਾਉਂਦਾ ਸੀ, ਵੇਖੋ ਜੀ ਵੇਖੋ, ਚਾਰ ਕਿੱਲੇ, ਚਾਰ ਭਰਾ, ਚਾਰ ਕੋਠੀਆਂ, ਫਾਰਮ ਹਾਊਸ, ਪਤਾ ਨਹੀਂ ਕੀ ਕੀ। ਤੇ ਜੇ ਇਹਨਾਂ ਚੌਂ ਭਰਾਵਾਂ ਨੂੰ ਮੇਰੇ ਕੋਲ ਬਹਾਇਆ ਜਾਵੇ, ਇਹਨਾਂ ਨੂੰ ਮੈਂ ਸਮਝਾਵਾਂ, ਪਹਿਲੀ ਗੱਲ ਇਹਨਾਂ ਭਰਾਵਾਂ ਨੇ ਨਹੀਂ ਸਮਝਣਾ, ਇਹਨਾਂ ਨਹੀਂ ਸਮਝਣਾ। ਇਹਨਾਂ ਨੂੰ ਬੰਦੇ ਨੂੰ ਹੁੰਦਾ ਆਪਣੇ ਨਾਂ ਨਾਲ ਵੀ ਮੇਰਾ, ਮੈਂ ਇਸ ਤਰ੍ਹਾਂ ਮੈਂ ਸੰਧੂ ਸਾਹਿਬ ਆ, ਫਲਾਣਾ ਦੂਜਾ ਸਾਹਿਬ ਆ, ਢੀਂਗੜਾ ਸਾਹਿਬ ਆ, ਵੀ ਮੇਰਾ ਫਾਰਮ ਹਾਊਸ, ਮੇਰਾ ਇਹ ਉਹ, ਲਾ ਦੋ ਲੋਕ ਟਾਇਲ ਲਾ ਦੋ ਕਿੱਲੇ ਜੀ, ਦੋ ਕਿੱਲਿਆਂ 'ਚ ਲਾ ਲੋਕ ਟਾਇਲ ਚੌਂ ਕਿੱਲਿਆਂ 'ਚ ਲਾ ਦੋ, ਗੱਡੀ ਇਹਨੂੰ ਭੱਜੀ ਫਿਰੇ, ਗੱਡੀ ਉਹਨੂੰ ਭੱਜੀ ਫਿਰੇ। ਆਪਾਂ ਨਹੀਂ ਧਰਤੀ ਧਰਤੀ ਬਚਾਉਣੀ ਆ, ਇਹੋ ਕਹਿੰਦੇ ਆ ਨਾ, ਆਓ ਬਚਾਈਏ ਧਰਤੀ। ਫਿਰ ਅੱਜ ਧਰਤੀ ਬਚਾਈਏ, ਉਪਜਾਊ ਧਰਤੀ ਬਚਾਉਣੀ ਹੈ। ਮੈਂ ਵੀ ਨਾਲ ਆ ਤੁਹਾਡੇ, ਪਰ ਬਚਾਊਂਗਾ ਮੈਂ। ਆਪਾਂ ਇਹਨਾਂ ਨੂੰ ਬਚਾ ਲਈਏ ਇੰਨਾ ਬੜਾ, ਸੜਕਾਂ ਵਾਲਿਆਂ ਨੂੰ ਨਾ ਬਜੇ ਗੱਲ ਕਰੋ ਉਹਨਾਂ ਨਾਲ, ਐਵੇਂ ਨਾ ਲੜੀ ਜਾਓ ਉਹਨਾਂ ਨਾਲ। ਗੱਲ ਇੱਥੇ ਇਹ ਆਉਂਦੀ ਆ ਵੀ ਉਹਨਾਂ ਚੌਂ ਭਰਾਵਾਂ ਨੂੰ ਕਿਤੇ ਨਾ, ਉਹ ਚੌਂ ਭਰਾਵਾਂ ਨੂੰ ਨਹੀਂ, ਉਹਦੇ ਪਰਿਵਾਰ ਨੂੰ, ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਧੀਆਂ ਨੂੰ, ਪੁੱਤਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਸਾਰੇ ਪਰਿਵਾਰ ਨੂੰ। ਉਹਨਾਂ ਨੂੰ ਜਦੋਂ ਮੈਂ ਸਮਝਾਇਆ ਨਾ, ਉਹਨਾਂ ਨੇ ਪਾਪਾ ਤੂੰ ਕਿਹੜੇ ਸਿਆਪੇ ਨੂੰ ਫੜਿਆ ਹੀ ਸਾਨੂੰ ਸਾਨੂੰ ਤੇ ਐਵੇਂ ਬਣਾ ਰਾਤ ਨੂੰ ਡਰ ਲੱਗਦਾ ਯਾਰ, ਅਸੀਂ ਕਿੱਧਰ ਜਾਣਾ ਇੱਧਰ ਨੂੰ, ਕਿੱਧਰ, ਕਿਹੜੇ ਚਾਰ ਕਿੱਲੇ ਆ ਜੇ ਅਸੀਂ ਪਏ ਬੈਠੇ ਅਸੀਂ ਦੱਸ। ਉਹਨਾਂ ਨੂੰ ਕਹੋ ਮੇਰੇ ਕੋਲ ਚਾਰ ਕਿੱਲੇ ਤੋਂ ਪਹਿਲਾਂ ਕਰੂੰਗਾ ਉਹਨਾਂ ਦਾ ਚਾਰ ਕਨਾਲਾਂ, ਚਾਰ ਕਨਾਲਾਂ 'ਚ ਮੈਂ ਕਹਿਣਾ ਆਪਾਂ ਹੁਣ ਪ੍ਰੋਗਰਾਮ ਬਣਾਉਣ ਲੱਗੇ ਪੁੱਤ ਤੁਹਾਡਾ, ਤੇ ਜੇ ਜ਼ਿਆਦਾ ਬਾਪੂ ਰੌਲਾ ਪਾਉਣਗੇ ਤੇ ਮੇਰੇ ਕੋਲ ਫੇਰ ਆ ਜਾਇਓ। ਆਪਾਂ ਦੋ ਦੋ ਕਨਾਲਾਂ ਨਹੀਂ, ਆਪਾਂ ਫਿਰ ਚਾਲੀ ਮਰਲਿਆਂ 'ਚ ਕੰਮ ਕਰਨਾ ਜੀ। ਮੈਨੂੰ ਚਾਲੀ ਮਰਲਿਆਂ 'ਚ ਮੈਂ ਕੰਮ ਕਰਨਾ ਜੇ ਇੱਕ ਦਿਨ, ਮੈਂ ਤੁਹਾਨੂੰ ਦੱਸਤਾ ਜੀ ਹੁਣ ਸੁਣ ਲਓ, ਇਹ ਪੁਆਇੰਟ ਨੋਟ ਕੀਤਾ ਜਾਵੇ, ਚਾਲੀ ਮਰਲੇ ਕਿੱਥੇ, ਚਾਰ ਕਨਾਲਾਂ, ਫੇਰ ਪਿਛਾਂਹ ਅੱਧ ਚ ਆ ਜਾਓ। ਮੈਂ ਚਾਲੀ ਮਰਲਿਆਂ ਦੇ ਵਿੱਚ ਹੀ ਉਹਨਾਂ ਦਾ ਪ੍ਰੋਗਰਾਮ ਬਣਾ ਦੇਣਾ ਜੀ, ਬੜਾ ਘੈਂਟ। ਉਹ ਜਿਹੜਾ ਚਾਰ ਕਿੱਲੇ ਆ ਨਾ, ਚਲੋ ਆਪਾਂ ਹੁਣ ਅਜੇ ਉੱਥੇ ਰੁਕੀਏ। ਮੈਂ ਤੁਹਾਨੂੰ ਅੱਗੇ ਦੱਸੀ ਆ, ਵੇਰਵਾ ਅੱਗੇ ਦੱਸ ਕੇ ਹਟਿਆ ਵੀ ਅਸੀਂ ਬੰਦੇ ਉਹ ਆ ਵੀ ਤੂੰ ਭਰਾਵਾ ਦੋ ਕਿੱਲਿਆਂ ਦੀ ਖੇਤੀ ਕਰਕੇ ਖਾ, ਅਸੀਂ ਇੱਥੇ ਅੱਧੇ ਕਿੱਲੇ ਦੀ ਧੂੜਾਂ ਪੱਟ ਦੇਣੀ ਹੈ।
ਪਰ ਆ ਖੇਤੀ ਖੂਤੀ ਦਾ ਨਹੀਂ ਪਤਾ ਮੈਂ ਇੰਨਾ ਜ਼ਿਆਦਾ, ਕੋਈ ਨਿੱਕੇ ਹੁੰਦੇ ਬੜਾ ਹੁੰਦਾ ਸੀ, ਹੁਣ ਨਹੀਂ ਇੰਨਾ ਧਿਆਨ, ਪਰ ਕਰ ਸਕਦੇ ਹਾਂ, ਆਪਾਂ ਨੂੰ ਪਤਾ ਵਾ ਹਰ ਕੰਮ ਦੇ ਆਲਰਾਊਂਡਰ ਬੰਦੇ ਆਪਾਂ, ਪੋਜ਼ਿਟਿਵ ਬੰਦੇ ਆ, ਹੰਕਾਰੇ ਹੋਏ ਬੰਦੇ ਆ, ਈਗੋ ਵਾਲੇ ਬੰਦੇ ਆ, ਬੜਾ ਕੁਛ ਹੈ ਸਾਡੇ 'ਚ, ਸਾਰਾ ਕੁਛ ਹੀ ਹੈਗਾ ਰਲ ਮਿਲ ਕੇ। ਹੁਣ ਗੱਲ ਕਰੀਏ ਵੀ ਆਪਾਂ ਜਿਹੜੇ ਚਾਰ ਕਨਾਲਾਂ ਵਾਲਿਆਂ ਨੂੰ, ਮੈਂ ਉਹਨਾਂ ਨੂੰ ਬੱਚਿਆਂ ਨੂੰ ਪਤਾ ਕੀ ਸਲਾਹ ਦੇਣੀ ਹੈ? ਆਓ ਪੁੱਤ ਇੱਧਰ, ਬਾਪੂ ਨੂੰ ਕਹੋ ਪੰਜ ਮਰਲੇ ਬੜੀ ਗੱਲ ਹੁੰਦੀ ਏ, ਪੰਜ ਮਰਲੇ ਇੱਕ ਸੌ ਪੱਚੀ ਗਜ, ਪੂਰਾ ਲੈਂਟਰ, ਪੂਰੇ ਜੋ ਆਪਾਂ ਨੂੰ ਚਾਹੀਦਾ ਹੁੰਦਾ, ਡਰਾਇੰਗ ਰੂਮ, ਦੋ ਬੈੱਡਰੂਮ, ਲੌਬੀ, ਕਿਚਨ, ਦੂਜਾ ਤੀਜਾ ਵੱਡਾ, ਸਾਰਾ ਸ਼ੀਸ਼ੇ ਦਾ ਮਹੱਲ, ਰੈਸਟੋਰੈਂਟ ਦੂਜੇ ਵਾਂਗੂ ਹੋਟਲਾਂ ਵਾਂਗੂ। ਆਹ ਤੁਸੀਂ ਕੀ ਘਾਹ ਹੀ ਘਾਹ ਕੀਤਾ ਜੇ ਘਰ 'ਚ, ਕਿੱਲੇ 'ਚ, ਹੈਂ? ਪੰਜ ਕਨਾਲਾਂ 'ਚ, ਸੌਰੀ ਪੰਜ ਮਰਲਿਆਂ ਦੇ ਵਿੱਚ ਇੱਕ ਕੋਠੀ ਤੇ ਉਹਦੇ ਉੱਤੇ ਇੱਕ ਹੋਰ ਕੋਠੀ, ਡਬਲ ਸਟੋਰੀ ਕੋਠੀ, ਕਿਉਂਕਿ ਐਲੀਵੇਸ਼ਨ ਵੀ ਬਣਾਉਣੀ ਹੈ ਨਾ ਆਪਾਂ, ਉਸ ਤਰ੍ਹਾਂ ਫਿਰ ਸਵਾਦ ਜਿਹਾ ਨਹੀਂ ਆਉਣਾ। ਕੋਠੀ ਤੇ ਤਾਂ ਹੀ ਬਣਦੀ ਆ ਨਾ ਜੇ ਐਲੀਵੇਸ਼ਨ ਬਣੂਗੀ ਤੇ ਫਰੰਟ ਦੀ। ਦੋ ਕੋਠੀਆਂ, ਇੱਕ ਤੇ ਦੋ ਕੋਠੀਆਂ, ਇੱਕ ਤੇ ਜਗ੍ਹਾ ਕਿੰਨੀ ਗਈ ਜੀ? ਦਸ ਮਰਲੇ, ਪੰਦਰਾਂ ਕੱਢ ਲਿਓ, ਹੋਰ ਵੱਡੀਆਂ ਕਰ ਲਿਓ ਭਰਾਵਾ, ਸਾਢੇ ਸੱਤ ਸੱਤ ਮਰਲੇ ਦਾ ਵੱਡੇ ਬਣਾ ਲਿਓ, ਬੜੇ ਬੜੇ ਡਰਾਇੰਗ ਰੂਮ, ਖੁੱਲੇ ਖੁੱਲੇ ਬੈੱਡਰੂਮ, ਤਿੰਨ ਬੈੱਡਰੂਮ ਕੀ ਚਾਰ ਬੈੱਡਰੂਮ ਕੱਢ ਦਾਂਗੇ। ਹੋਰ ਦੱਸੋ, ਬੜੇ ਚਾਰ ਚਾਰ ਤੇ ਜੀ ਨਹੀਂ ਜੇ, ਚਾਰ ਬੈੱਡਰੂਮ ਕਰਨੇ ਕੀ ਵੈ, ਚਲੋ ਕੱਢ ਸਕਦੇ ਹਾਂ ਆਪਾਂ। ਹੁਣ ਆ ਗਈ ਗੱਲ ਆਪਣੀ, ਅਜੇ ਤੇ ਆਪਾਂ ਇੱਕ ਕਨਾਲ ਨਹੀਂ ਯਾਰ ਵਰਤੀ, ਅਜੇ ਤੇ ਆਪਾਂ ਇੱਕ ਕਨਾਲ ਨਹੀਂ ਵਰਤੀ ਤੇ ਚਾਰ ਕਨਾਲਾਂ ਦੀ ਮੈਂ ਗੱਲ ਕਰਨ ਲੱਗਾ। ਇੱਕ ਕਨਾਲ ਦੇ ਵਿੱਚ ਬਾਹਰ ਐ ਗੱਡੀਆਂ ਗੁੱਡੀਆਂ ਦਾ ਵੀ ਪੋਰਚ ਪਾਰਚ ਜਿਹਾ ਕੱਢ ਕੇ ਐ ਪੂਰੇ ਘੈਂਟ ਘੈਂਟ ਖੁੱਲਾ ਡੁੱਲਾ ਬੜਾ ਬੜਾ। ਤੇ ਮੈਂ ਨਾ ਜਦੋਂ ਚਾਰ ਇਹ ਬਣੀਆਂ ਨਾ, ਓ ਹੋ ਹੋ, ਇੱਕ ਉੱਤੇ ਐਵੇਂ ਤਾਂ ਹੋਰ ਤੀਜੀ ਦਾ ਖਿੱਚ ਦੇਣਾ ਆਪਾਂ, ਐਲੀਵੇਸ਼ਨ ਨੂੰ ਵੱਡਾ ਹਰਾ ਬਣਾ ਦੇਣਾ, ਬਹੁਤਾ ਹੀ ਘੈਂਟ ਜਿਹਾ ਬਣਾ ਦੇਣਾ, ਚੌਂ ਦੇ ਉੱਤੋਂ ਦੀ ਕੱਢ ਦੇਣਾ ਹੋਰ ਇੱਕ। ਤੇ ਉੱਤੇ ਜਿਹੜਾ ਤਾਂ ਚੌਂ ਕੋਠੀਆਂ ਦੇ ਉੱਤੇ ਜਿਹੜਾ ਬਣਾਉਣਾ ਆਪਣਾ ਛੱਤ, ਉਹ ਤੇ ਆਪਾਂ ਕਾਹਨੂੰ ਗੱਲਾਂ, ਉਹ ਤੇ ਮੈਂ ਤੁਹਾਨੂੰ ਦੱਸਾਂ ਦੱਸਣਾ ਅਜੇ ਨਹੀਂ ਨਾ ਦੱਸਣਾ ਵੀ ਕੀ ਬਣਵਾ ਸਕਦਾ ਮੈਂ ਉੱਤੇ। ਠੀਕ ਹੈ ਜੀ, ਇੱਕ ਕਨਾਲ ਸਿਰਫ ਵਰਤੀ ਜੇ ਤਾਂ ਬੜੇ ਤਗੜੇ ਮਹੱਲ ਪਾਦੇ ਜੇ ਆਪਾਂ। ਹੁਣ ਆਓ ਦੂਜੀ ਕਨਾਲ 'ਚ, ਦੂਜੀ ਕਨਾਲ 'ਚ ਘਰ 'ਚ ਨੈੱਟ ਲੱਗਾ ਹੋਵੇ, ਬਾਸਕਟਬਾਲ ਦਾ ਨਾਲ ਉੱਧਰ ਲੱਗਾ ਹੋਵੇ, ਨੈੱਟ ਵਿੱਚੋਂ ਖੇਡ ਕੇ ਨੈੱਟ ਲਾਤਾ, ਬਾਸਕਟਬਾਲ ਖੇਡਣਾ ਸ਼ੁਰੂ ਕਰਤਾ, ਫੇਰ ਨਿੱਕਾ ਨੈੱਟ ਲਾਤਾ, ਚਿੜੀ ਛਿੱਕਾ ਲਾਉਣਾ ਲਾਤਾ, ਐਰਾ ਵਗੈਰਾ ਨਿੱਕੇ ਨਿੱਕੇ ਕੰਮ ਚੱਲਦੇ ਰਹਿਣ ਗੇਮਾਂ ਪ੍ਰਤੀ। ਤੇ ਘੇਰੇ ਘੇਰੇ ਉਹਦੇ ਸਾਰੇ ਕੋਈ ਚਾਰ ਪੰਜ ਮਰਲੇ ਦੀ ਘੇਰੇ ਘੇਰੇ ਸੋਹਣੀਆਂ ਪਾਰਕੀਆਂ, ਫੁੱਲ ਫਲਾਵਰ, ਬੂਟੇ, ਝੌਂਪੜੀਆਂ, ਦੂਜਾ ਤੀਜਾ, ਹੋਰ ਕਨਾਲ ਲਾ ਲਾ ਯਾਰ, ਹੋਰ ਲਾ ਦਿਓ, ਝੌਂਪੜੀਆਂ ਲਾ ਦਿਓ, ਮੂਸਲ ਲਾ ਦਿਓ, ਉਹ ਤਖਤ ਪੋਸ਼ ਲਾ ਦਿਓ, ਬੜੇ ਬੜੇ ਸੋਫੇ ਗੱਦੇ ਦੂਜੇ ਬਾਹਰ ਬਹਿਣ ਵਾਲੇ ਉਹ ਵੀ ਲਾ ਦਿਓ, ਦੂਜੇ ਹੀ ਉਹ ਕਾਨਿਆਂ ਦੇ ਵਾਂਸਾਂ ਦੇ ਉਹ ਝੌਂਪੜੀਆਂ ਝੌਂਪੜੀਆਂ ਬਣਾਈ ਬਣਾਈ ਜਾਓ ਉੱਥੇ ਹੀ। ਸਰਦਾਰ ਜੀ, ਚੌਂ ਕਨਾਲਾਂ ਦੇ ਵਿੱਚ ਉਹ ਸ਼ਾਨਦਾਰ ਚੀਜ਼ ਬਣਾ ਸਕਦੇ ਆ ਜਿਹੜੇ ਚਾਰ ਕਿੱਲੇ ਤੇ ਚਾਰ ਭਰਾ ਦੱਸਦੇ ਨਾ, ਤੇ ਚਾਰ ਕੋਠੀਆਂ, ਉਹ ਆਪਾਂ ਸਾਢੇ ਤਿੰਨ ਕਿੱਲੇ ਪੈਲੀ ਬਚਾ ਸਕਦੇ ਜੇ ਇੱਕ ਪਰਿਵਾਰ ਚੋਂ। ਹੁਣ ਤੁਸੀਂ ਦੱਸੋ, ਲਾਓ ਹਿਸਾਬ ਕਿਤਾਬ ਸਰਦਾਰੋ, ਉਹ ਲਾਓ ਸਰਦਾਰੋ, ਕਿੱਥੇ ਕਿੱਥੇ ਬੈਠੇ ਵੇ, ਲਾਓ ਪੂਰੇ ਪੰਜਾਬ 'ਚ। ਸੜਕਾਂ ਮੰਨ ਲੈਣ ਦੋ ਭਰਾਵੋ, ਆ ਵੱਜੀ ਸੜਕ ਆ ਗਈ, ਹੁਣ ਆਉਂਦੀ ਜਾਂਦੀ, ਹੁਣ ਸੜਕ ਉਹੋ ਜਿਹੀ ਆਉਣ ਲੱਗ ਪਈ ਅੱਗੇ, ਗੁੱਸਾ ਚੜ੍ਹਨ ਲੱਗ ਪਿਆ ਮੈਨੂੰ ਹੁਣ ਜਿਉਂ ਜਿਉਂ ਸੜਕ ਅਜੇ ਤੇ ਅਜੇ ਵੀ ਡਬਲ ਆ ਤੇ ਪਰ ਫੇਰ ਵੀ ਸਿੰਗਲ ਹੋਣ ਵਾਲੀ ਆ। ਹੁਣ ਗੱਲ ਨੂੰ ਸਮਝ ਆ ਗਈ ਦਿਮਾਗ 'ਚ ਕਿ ਡਿਟੇਲ 'ਚ ਫਿਰ ਵੀਡੀਓ ਲੰਮੀ ਹੋ ਜਾਣੀ ਆ। ਆਪਾਂ ਹੁਣ ਤੁਹਾਨੂੰ ਡਿਟੇਲ ਦੇ ਵਿੱਚ ਤੇ ਸ਼ਾਰਟਕਟ ਇਹ ਸਮਝਾਤੀ ਜੇ ਖੇਡ ਜੱਟੋ, ਸੜਕਾਂ ਬਣ ਦੋ, ਹਾਈਵੇ ਬਣ ਦੋ, ਬੜੇ ਬੜੇ ਬਣ ਦੋ, ਜੋ ਬਣਦਾ ਬਣ ਦੋ, ਕਿਤੇ ਉਪਜਾਊ ਧਰਤੀ ਖਤਮ ਨਹੀਂ ਹੋ ਚੱਲੀ। ਚਲੋ ਮੰਨਦੇ ਆ ਜਿਹੜੀ ਖਤਮ ਹੋਣੀ ਉਹ ਤੇ ਹੋਣੀ ਆ, ਪਰ ਤਰੱਕੀ ਕਿੰਨੀ ਵੱਧ ਜਾਣੀ ਆ, ਤਰੱਕੀ ਬਣ ਜਾਣੀ ਆ। ਆਹ ਤਰੱਕੀ ਹੋ ਜਾਣੀ ਆਪਣੀ ਆ, ਚਾਰ ਕਿੱਲੇ ਚਾਰ ਭਰਾ, ਤੇ ਆਹ ਤਰੱਕੀ ਆ। ਕਲੋਨੀਆਂ ਕੱਟੀ ਜਾਓ, ਵੱਢੀ ਜਾਓ, ਛੱਡੀ ਜਾਓ, ਖਿਲਾਰੀ ਜਾਓ ਸਾਰੀ ਧਰਤੀ ਜਿਹੜੀ ਆਪਾਂ। ਫਿਰ ਉਹ ਗੱਲ, ਇੱਕ ਕਲੋਨੀ 'ਚ ਤਿੰਨ ਕੋਠੀਆਂ ਤੇ ਇੱਕ ਦੋ ਕਿੱਲੇ ਖਾਲੀ ਪਏ ਪਲਾਟ, ਘਾਹ ਵਾਧੂ, ਮੁੜ ਕੇ ਗੁੱਜਰ ਲੜਾਈਆਂ, ਯੱਤਰ ਪੌਲਾ, ਸੱਪ ਸਕੂਲੇ ਘਰਾਂ 'ਚ। ਹੁਣ ਕਲੋਨੀ 'ਚ ਸਾਡੇ ਸੱਪ ਜਦੋਂ ਵੜਦਾ ਹੁੰਦਾ ਸੀ ਉਦੋਂ, ਹੁਣ ਤੇ ਬਣ ਗਈਆਂ ਕੋਠੀਆਂ। ਸਾਡੇ ਕਿਤੇ ਕਲੋਨੀ ਜਾਣ ਕੇ ਪੁੱਛ ਕੇ ਤੇ ਵੇਖੋ, ਸਾਡੀ colony Amritsar road, I C I C bank ਸਾਹਮਣੇ ਬਾਜ ਸਟੂਡੀਓ, ਸਾਡੀ ਕਲੋਨੀ 'ਚ ਕਿਤੇ ਵੜ ਕੇ ਪੁੱਛ ਕੇ ਵੇਖੋ, ਪੁੱਛੋ ਉਹਨਾਂ ਵੀ ਇੱਥੇ ਕਲੋਨੀ 'ਚ ਜਦੋਂ ਸੱਪ ਆ ਜਾਏ ਤੇ ਕੀ ਕਹਿੰਦੇ ਜੇ। ਜਦੋਂ ਸਾਡੀ ਕਲੋਨੀ 'ਚ ਸੱਪ ਆ ਜਾਏ, ਸਾਡੀ ਕਲੋਨੀ ਸਾਰੀ ਨੂੰ ਪੁੱਛ ਕੇ ਵੇਖੋ, ਉਹ ਦੱਸਣਗੇ ਤੁਹਾਨੂੰ। ਜਦੋਂ ਕਲੋਨੀ ਸੱਪ ਆ ਜਾਏ ਤੇ ਫਿਰ ਕੀ ਕਰਦੇ ਜੇ, ਜੋਗੀ ਸਾਦੇ ਜੇ, ਕੀ ਕਰਦੇ ਜੇ, ਕੌਣ ਆਉਂਦਾ ਬੰਦਾ, ਕਿਹੜਾ ਬੀਨ ਵਜਾਉਂਦਾ, ਕੀ ਕਰਦੇ ਜੇ, ਉਹ ਸਾਰੇ ਤੁਹਾਨੂੰ ਦੱਸਣਗੇ ਵੀ ਉੱਥੇ ਬਾਜ ਆਉਂਦਾ। ਉਹ ਦੂਜਾ ਬਾਜ ਨਹੀਂ, ਮੈਂ ਉਹ ਵੀ ਉਹ ਉਹ ਵੀ ਬੜਾ ਸੱਪ ਦਾ ਵੈਰੀ ਆ, ਉਹ ਚੁੱਕ ਕੇ ਲੈ ਜਾਂਦਾ, ਉਹ ਚੁੱਕ ਕੇ ਲੈ ਜਾਂਦਾ ਸੱਪ ਨੂੰ, ਤੇ ਮੈਂ ਮੈਂ ਉਹਨੂੰ ਉੱਠਣ ਨਹੀਂ ਦਿੰਦਾ, ਕਿਉਂਕਿ ਮੈਂ ਜਿਹੜਾ ਸੱਪਾਂ ਦਾ ਵੈਰੀ ਆ। ਕਹਾਵਤ ਬੜੀ ਵਧੀਆ ਸੀ, ਸੱਪ ਜਿੱਥੇ ਮਿਲ ਜੇ ਸਮਝ ਗਏ, ਛੱਡਣਾ ਨਹੀਂ ਚਾਹੀਦਾ। ਤੇ ਦੂਜੀ ਗੱਲ, ਸੱਪ ਜਦੋਂ ਵੀ ਕਿਸੇ ਘਰ 'ਚ ਵੜ ਗਿਆ ਜਾਂ ਨਿਕਲ ਗਿਆ, ਸਾਰਾ ਟੱਬਰ ਤਾਂ ਬੈਠੇ ਹੁੰਦੇ ਜੇ। ਬੜਾ ਡਰ ਹੁੰਦਾ, ਮੈਨੂੰ ਖੁਦ ਬੜਾ ਡਰ ਆਉਂਦਾ ਸੱਪ ਤੋਂ, ਡਰ ਆਉਂਦਾ ਵਾ, ਆਉਂਦਾ ਕਿਉਂ ਨਹੀਂ? ਤੇ ਕਲੋਨੀ ਦੇ ਸੱਪ ਜਿੰਨੇ ਮੈਂ ਮਾਰੇ ਆ, ਓਹੋ। ਇੱਕ ਦਿਨ ਤੇ ਇੱਕ ਸੱਪ ਵੇਰ ਕੇ ਬੈਠਾ ਉਹ ਕਲੋਨੀ 'ਚ, ਫਨ ਚੁੱਕ ਕੇ ਤੇ ਬੈਠਾ, ਤੇ ਲੋਕ ਉਹਨੂੰ ਵੇਖਣ ਡਏ, ਮਿਸਤਰੀ ਲਾ ਕੇ, ਮਜ਼ਦੂਰ, ਕੋਈ ਗਾਂਹ ਜਾਵੇ ਉਹਦੇ ਲਾਗੇ, ਉਹ ਇਸ ਤਰ੍ਹਾਂ ਬੈਠਾ ਐ ਕੰਧ ਨਾਲ ਲਾ ਕੇ ਤੇ ਐ ਸਾਰਿਆਂ ਨੂੰ ਵੇਖਣ ਡਿਆ। ਤੇ ਆਂਦੇ ਨਹੀਂ ਨਹੀਂ, ਇਹਦੇ 'ਚ ਕੋਈ ਗੱਲਬਾਤ ਹੈ ਜਿਹੜਾ ਇਸ ਤਰ੍ਹਾਂ ਡਰਦਾ ਨਹੀਂ। ਮੈਂ ਕੋਈ ਮੈਨੂੰ ਪਤਾ ਇਹਦੇ 'ਚ ਕੀ ਗੱਲਬਾਤ ਹੈ, ਇਹਦਾ ਮੈਨੂੰ ਪਤਾ ਤੇ ਤੁਹਾਨੂੰ ਥੋੜੀ ਪਤਾ। ਮੈਨੂੰ ਦਿਸ ਪਿਆ ਇਹਦੇ 'ਚ, ਹੁਣ ਮੈਨੂੰ ਇਹ ਇਹਨੂੰ ਮੇਰੇ 'ਚ ਦਿਸ ਪਿਆ, ਮੈਨੂੰ ਇਹ 'ਚ ਦਿਸ ਪਿਆ। ਹੁਣ ਇਹਦੀ ਮੈਂ ਗੱਲ ਕੱਢ ਦਿੰਨਾ। ਸਾਰੇ ਆਖਣ ਨਹੀਂ ਨਹੀਂ ਨਹੀਂ, ਮਾਰਨਾ ਨਹੀਂ ਚਾਹੀਦਾ, ਇਹੋ ਜਿਹੇ ਸੱਪ ਨੂੰ ਮਾਰਨਾ ਨਹੀਂ ਚਾਹੀਦਾ। ਇੱਥੇ ਸੱਪ ਇਹੋ ਜਿਹੇ ਬੰਦੇ ਹੈਗੇ ਜਿਹੜੇ ਕਹਿੰਦੇ ਸੱਪ ਸੱਪ ਨੂੰ ਮਾਰੋ, ਉਹਨਾਂ ਨੂੰ ਭਜਾ ਦਿਓ। ਇਹ ਲੈ ਨਵੀਂ ਗੱਲ ਓਏ, ਸੱਪ ਘਰ 'ਚ ਵੜਿਆ ਵਾ, ਨਿਆਣੇ ਨੂੰ ਡੰਗ ਜੇ, ਕਿਸੇ ਨੂੰ ਡੰਗ ਜੇ, ਕੋਈ ਕੁੱਤੇ ਨੂੰ ਲੜ ਗਿਆ, ਕੋਈ ਜ਼ਹਿਰ ਚੜ ਗਿਆ, ਸਾਰੇ ਟੱਬਰ ਨੂੰ ਹਲਕਾ ਕਰ ਦੂ, ਮਾਰ ਦੂ ਸਾਰਾ, ਤੇ ਸੱਪ ਨਾ ਮਾਰੋ ਦੱਸੋ। ਸੱਪ ਆਂਦੇ ਨਾ ਜਿੰਨੇ ਮਰਜ਼ੀ ਦੁੱਧ ਪਿਆ ਲਓ, ਡੰਗ ਮਾਰਨੋਂ ਨਹੀਂ ਹਟਦੇ। ਉਹ ਹਾਲ ਸਾਡੇ ਅੱਜ ਕੱਲ੍ਹ ਲੋਕਾਂ ਦਾ ਹੋ ਗਿਆ, ਸੱਪਾਂ ਨਾਲੋਂ ਭੈੜੇ ਹੋ ਗਏ। ਜਿੰਨਾ ਮਰਜ਼ੀ ਇਹਨਾਂ ਨੂੰ ਪਿਆਰ ਕਰ ਲਓ, ਜਿੰਨਾ ਮਰਜ਼ੀ ਇਹਨਾਂ ਦਾ ਕੁਝ ਕਰ ਲਓ, ਇਹ ਡੰਗ ਮਾਰਦੇ ਹੀ ਮਾਰਦੇ, ਸਮਾਂ ਆਉਣ ਤੇ ਡੰਗ ਮਾਰ ਹੀ ਜਾਂਦੇ। ਕਰੀਏ ਕੀ? ਮੈਨੂੰ ਬੜੇ ਵੱਜੇ ਡੰਗ, ਇਹ ਡੰਗੋ ਡੰਗੀ ਹੋਇਆ ਪਿਆ ਮੈਂ ਮੈਂ ਡੰਗੋ ਡੰਗੀ ਹੋਇਆ ਪਿਆ, ਪੂਰਾ ਛਲਣੀ ਹੋਇਆ ਪਿਆ ਡੰਗਾਂ ਨਾਲ। ਪਰ ਜ਼ਹਿਰ ਕਿੱਥੋਂ ਚੜੇ ਕਿਤੇ ਬੰਨੇ, ਮੈਂ ਜ਼ਹਿਰ ਕਿੱਧਰ ਦੀ ਚੜ ਜੂ, ਅੱਗੇ ਬਾਜ ਆ ਨਾ। ਇਹ ਕਰਕੇ ਸਾਡੀ ਕਲੋਨੀ 'ਚ ਜਦੋਂ ਵੀ ਆਓ, ਬਾਬਾ ਖੜਕ ਸਿੰਘ ਕਲੋਨੀ ਝਬਾਲ, ਪੁੱਛੋ ਵੀ ਇੱਥੇ ਜੋਗੀ ਪਹਿਲਾਂ ਆਉਂਦਾ ਕਿ ਬਾਜ ਆਉਂਦਾ ਪਹਿਲਾਂ। ਸੱਪ ਮੈਂ ਮਾਰਦਾ। ਇਹ ਹੁਣ ਤੁਹਾਨੂੰ ਆ ਦੱਸ ਸੱਪ ਦੀ ਕਹਾਣੀ ਉੱਥੇ ਆਣ ਕੇ ਰਲ ਗਈ ਸੀ ਵੀ ਕਲੋਨੀਆਂ ਲਿਮਟਿਡ ਥੋੜੀ ਜੀ ਤਰੀਕੇ ਨਾਲ ਬੰਨ, ਫਾਰਮ ਹਾਊਸ ਵਾਲੇ ਰੋਕੇ ਜਾਣ, ਸੜਕਾਂ ਜ਼ਰੂਰ ਬੰਨ। ਹੁਣ ਆਹ ਸੜਕ ਪਹਿਲਾਂ ਮੈਂ ਹੱਥ ਛੱਡ ਛੱਡ ਚਲਾਉਣ ਡਿਆ, ਤੇ ਹੁਣ ਮੈਂ ਘੁੱਟ ਘੁੱਟ ਹੱਥ ਚਲਾਉਣੀ ਆ, ਹੋ ਗਈ ਸਿੰਗਲ ਹੁਣ, ਤੇ ਅੱਗੇ ਟੁੱਟੀ ਆਈ ਨਹੀਂ ਆ। ਹੁਣ ਅੱਗੇ ਆ ਪੰਦਰਾਂ ਕਿਲੋਮੀਟਰ ਆ ਗਿਆ ਮੈਂ, ਮੇਰੀ ਸਪੀਡ ਹਿਸਾਬ ਦੀ ਹੁੰਦੀ, ਮੈਂ ਪੰਦਰਾਂ ਕਿਲੋਮੀਟਰ ਸੱਠ ਦੀ ਸਪੀਡ ਵਾਲਾ ਹੀ ਆ, ਮੈਂ ਨਹੀਂ ਬਹੁਤਾ ਵੱਡਾ ਆ, ਜਾਣ ਡਿਆ ਵੇ ਲਾਗੋਂ ਦੀ ਕਿੰਨੇ। ਮੈਂ ਨਹੀਂ ਇੰਨਾ ਇੰਨਾ ਕੰਮ ਵਾਲਾ ਮੈਂ ਨਹੀਂ ਹੈਗਾ, ਮੈਂ ਦੋ ਪੈਰ ਘੱਟ ਤੁਰਨ ਵਾਲਾ, ਤੁਰਨਾ ਮੜਕ ਦੇ ਨਾਲ। ਤੇ ਆਹ ਗੱਲਬਾਤ ਆ ਥੋੜਾ ਇਹ ਇਹ ਵਿਸ਼ਾ ਅੱਜ ਦਾ ਇਹੋ ਹੀ ਏ, ਇਹਦਾ ਨਿਚੋੜ ਇਹੋ ਨਿਕਲਿਆ ਜੇ ਵੀ ਉਪਜਾਊ ਧਰਤੀ ਬਚਾਓ, ਪਰ ਹਰ ਪੱਖ ਧਿਆਨ ਰੱਖੋ, ਇੱਕੇ ਪੱਖੇ ਧਿਆਨ ਨਾ ਰੱਖ ਕੇ ਬਹਿ ਜਾ ਕਰੋ ਤੇ ਇੱਕੇ ਥਾਂ ਤੇ ਲਾਲਾ ਲਾਲਾ ਕਰੀ ਜਾਇਆ ਕਰੋ ਤੇ ਫੜ ਲਓ ਫੜ ਲਓ ਇਹ ਉਹ। ਚਲੋ ਠੀਕ ਹੈ ਜੀ, ਹੁਣ ਅੱਗੇ ਆਵੇ ਸੜਕ ਉਹੋ ਜਿਹੀ ਹੋ ਗਈ ਆ ਤੇ ਸੜਕਾਂ ਵੀਰ ਮੇਰਾ ਵੱਡੀਆਂ ਬਣ ਲੈਣ। ਸਤਿ ਸ਼੍ਰੀ ਅਕਾਲ।
ਆਓ ਦਿਲ ਤਾਂ ਨੀ ਮਾੜਾ।
ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਬਾਜਾਂ ਵਾਜੋਂ ਦੇਖ ਐਣ ਅਸਮਾਨ ਸੁਨਾ, ਝੁੰਡ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ। ਸੱਪਾਂ ਵਾਂਗੂ ਵੈਰੀਓ ਸਿਰ ਚੱਕਣ ਲੱਗੇ, ਪੌਰੇ ਸੀ ਜੋ ਜੁੱਤੀ ਵਾਲੀਆਂ ਲੋਕਾਂ ਨੇ। ਆਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਆਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।
ਹੋ ਸਟਰਗਲਰ ਬੰਦਿਆਂ।